ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਜੀ, ਅੱਜ ਜਾਨਵਰ ਤਾਂ ਨਹੀਂ ਉਡਾਏ, ਆ ਦੇਖ ਲਓ ਮੌਸਮ ਖਰਾਬ ਸੀਗਾ ਅੱਜ ਸਵੇਰ ਦਾ। ਹੋਰ ਜੀ ਕੀ ਹਾਲ ਆ?
ਵਧੀਆ ਜੀ।
ਕਿ ਆਹ ਬੱਚੇ ਦੇ ਲਾਉਨੇ ਆਪਾਂ ਰੰਗ ਹਨਾ, ਤਾਂ ਹੀ ਇਹਨੂੰ ਇੱਥੇ ਬਾਹਰ ਕੱਢਿਆ ਹੋਇਆ ਆ। ਲਿਆਂਦੀ ਫੱਟੀ ਤੇ ਰੰਗ ਆ ਵੀ ਗੋਰੀ ਕੋਲੇ ਆ ਤੇ ਸਟਿੱਕ ਜੀ ਆ ਪਈ ਰੰਗ ਲਾਉਣ ਵਾਲੀ, ਇਹਦੇ ਲਾਉਨੇ ਆ ਰੰਗ, ਇਹਨੂੰ ਕੱਢਦੇ ਆ ਬਾਹਰ। ਦਿਖਾਈ ਗੋਰੀ ਬੱਚਾ ਰੰਗ ਰੱਖ ਕੇ, ਮੋਟਾ ਹੀ ਬਹੁਤ ਫੜਿਆ ਜਾਣਾ ਤਾਂ ਇੱਥੇ ਰੱਖ ਦੇ ਲਿਆ।
ਆਹ ਦੇਖੋ ਬੱਚਾ,
ਆਹ ਲਾਲ ਸਾਰਾ ਬੱਚਾ, ਚਿੱਟੀਆਂ ਅੱਖਾਂ ਨਾਲ ਖੇਰੂ ਮੇਰੇ ਹਿਸਾਬ ਨਾਲ। ਇਹਦੇ ਨਾਲ ਝਾਲਰ ਮਾਰ ਦਿੰਦੇ ਇੱਕ ਪਾਸੇ ਤੇ ਠੱਲ ਠੁੱਲ ਆਪਣੀ ਪਾਈ ਵੀ ਹੈ ਹਨਾ। ਇੱਕ ਕੋਈ ਹੋਰ ਦਿਖਾ ਦੇ। ਓਕੇ।
ਬਾਕੀ ਸਾਰੇ ਵੀ ਘੈਂਟ ਆ ਜੀ।
ਸੱਜੇ ਪੱਲੇ 'ਚ ਮਾਰੀ ਜਾਗਾ, ਇੱਧਰਲੇ 'ਚ, ਇੱਧਰਲੇ 'ਚ। ਤੇ ਇਹਨੂੰ ਹੁਣ ਗੋਰੀ ਖੋਲਦਾ ਪੱਲਾ ਹਨਾ, ਮੈਂ ਆਹ ਲਵੇੜ ਲਾਂ, ਫਿਰ ਤੁਹਾਨੂੰ ਮਿਲਦਾ। ਲਓ ਜੀ, ਓਏ ਓਏ ਓਏ, ਨਾ ਵੀ ਨਾ ਵੀ ਨਾ ਵੀ ਨਾ, ਇਹ ਇੱਧਰੋਂ ਤਾਂ ਚੱਕ ਕੇ ਰੱਖ, ਇੱਧਰੋਂ ਨੀਵਾਂ ਰੱਖ। ਹਾਂ ਬਸ ਬਸ ਬਸ, ਉਧਰ ਨੂੰ ਤਾਂ ਲੱਗ ਜਾਣਾ। ਨਾ ਵੀ ਨਾ ਵੀ ਨਾ ਵੀ ਸ਼ੇਰਾ,
ਨਾ ਮਿੱਠਿਆ ਨਾ,
ਨਾ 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 ਨਾ
ਨਾਣਾ ਤਾਂ ਘਰੇ
ਨਾ ਉੱਤ ਨਾ ਵੀ, ਓਏ ਤੇਰੀ ਨਾਲ ਨਾ ਥੋੜੀ ਜੀ ਬਗਲ ਤਾਂ ਜੀ ਵੀ ਕਰਦਾ ਤੇ ਨਹੀਂ ਵੀ।
ਨਹੀਂ ਐ ਕਰ ਲੱਗਦਾ
ਹਾਂ ਠੀਕ ਆ।
ਐ ਬੜਾ ਹੌਲੀ ਚਲੀ ਸੀ।
ਆਹੋ ਇਹਦਾ ਥੋੜੇ ਇੱਧਰ ਨੂੰ ਕਰ ਪੱਲਾ ਚੱਕ ਕੇ, ਇਹਨੂੰ ਬੰਦ ਨਾ ਕਰਨ ਚੰਗਾ, ਜਕੜ ਲਈ ਟਕਾ ਕੇ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਥੋੜੀ ਨਾ ਬੇਟਾ ਨਾ ਨਾ ਵੀ। ਬਹੁਤ ਸਿਆਣਾ ਬਈ, ਬਹੁਤ ਸਿਆਣਾ। ਖੜੇ ਗੋਰੀ ਗੋਲਾ ਜਿਹਾ ਬਾਹਲਾ ਗਾਡਰ ਲੱਗਣਾ, ਇੱਕ ਮਿੰਟ ਰੁਕ, ਰੱਖੀ ਮਾੜਾ।
ਚਲ ਐ ਕਰ ਲੱਗਦਾ
ਊਂ ਤਾਂ ਝਾਲਰ ਵੀ ਘੈਂਟ ਲੱਗਦੀ ਪਰ ਆ ਇੱਥੇ ਰੱਖਤਾ ਸੀ, ਥੋੜਾ ਲਵੇੜ ਦੇ। ਲਓ ਜੀ, ਆ ਰਿਸਕ ਲੈ ਕੇ ਥੋੜਾ ਜਿਹਾ ਨਾ ਮੇਰੇ ਹੱਥ ਵੀ ਲਿਬੜ ਗਿਆ। ਇੱਕ ਕੁੰਡਲ ਹੋਰ ਮਾਰ ਦੇਣਾ ਇੱਥੇ ਕਿ ਐਂ ਐਂ ਕਰਕੇ। ਆ ਦੇਖੋ, ਮੈਂ ਨਾ ਆਪਾਂ ਸਾਰਿਆਂ ਨੂੰ ਪਹਿਲਾਂ ਬਾਜੀ ਛੱਡੀ ਸੀ ਸਲਾਬਤਪੁਰੇ, ਉਹਦੇ kabootar ਦੇ ਐਂ ਰੰਗ ਲਾਇਆ ਸੀਗਾ। ਤੇ ਉਦੋਂ ਬਾਅਦ ਹੁਣ ਇਹਦੇ ਲਾਉਣ ਲੱਗੇ ਆ ਆਪਾਂ ਆਹ ਬੱਚੇ ਦੇ। ਇਹ ਵੀ ਧਿਆਨ ਰੱਖਣਾ ਵੀ ਲਿਬੜੇ ਨਾ ਗੋਰੀ, ਹਿੱਲਣ ਨਹੀਂ, ਇੱਧਰੋਂ ਤਾਂ ਚੱਕ ਕੇ ਰੱਖ। ਨਾ ਵੀ ਉਹ ਰੁਕ ਜਾ ਰੁਕ ਜਾ ਰੁਕ ਜਾ ਸ਼ੇਰਾ ਰੁਕ ਜਾ, ਹਿੱਲਣ ਦੇ ਹਿੱਲਣ ਦੇ ਇਹਨੂੰ। ਹਟ ਜਾ ਹਟ ਜਾ ਹਟ ਜਾ ਹਟ ਜਾ,
ਪਾਟੀ ਨਾ ਮਾਰ ਲਾ।
ਇੱਧਰ ਤਾਂ ਚੱਕ ਤਾਂ ਚੱਕ। ਕੋਈ ਨੀ ਕੋਈ ਨੀ, ਦੁਬਾਰਾ ਰੱਖ ਲੈ ਯਾਰ, ਐਡੀ ਕਿਹੜੀ ਗੱਲ, ਔਖਾ ਨਾ ਹੋ।
ਲਓ ਜੀ, ਆਏ ਨਾ ਦੋ ਦੋ ਕੰਮ ਥੋੜ੍ਹੇ ਜਿਹੇ ਕਰਨੇ ਔਖੇ ਹਨਾ, ਸੁਣ ਤੁਸੀਂ ਵੀ ਸਮਝਦੇ ਆ। ਆਹ ਦੇਖੋ,
ਇਸ ਤਰ੍ਹਾਂ ਹੋ ਗਿਆ ਰੰਗ।
ਹਾਂ ਬਾਹਲਾ ਗਾਡਰ ਹੋ ਗਿਆ ਰੰਗ। ਤੇ ਇਹਨੂੰ ਆਪਾਂ ਸੁਕਾ ਦਿੰਨੇ ਆ, ਠੀਕ ਹੈ ਜੀ। ਤੇ ਬਾਕੀ ਸਵੇਰ ਹੋਣ ਦੀ ਵੇਟ ਕਰਦੇ, ਕੱਲ੍ਹ ਉਡਾਵਾਂਗੇ ਬੱਚੇ। ਤੇ ਇਹ ਵਲੌਗ ਇੱਥੇ ਹੀ ਐਂਡ ਕਰ ਦਿੰਨੇ ਇਹਦਾ ਹਨਾ, ਕੱਲ੍ਹ ਨੂੰ ਸਵੇਰੇ ਬੱਚੇ ਉਡਾਵਾਂਗੇ, ਨਾਲੇ ਇਹਦਾ ਰੰਗ ਸੁੱਕ ਜੂਗਾ, ਤੁਹਾਨੂੰ ਸਵੇਰੇ ਦਿਖਾਵਾਂ। ਲਓ ਜੀ, ਸਵੇਰ ਹੋ ਚੁੱਕੀ ਹੈ, ਉੱਪਰ ਆ ਗਏ ਆਪਾਂ। ਆਹ ਬੱਚੇ ਨੂੰ ਆਪਾਂ ਬੰਨ੍ਹਦੇ ਹਾਂ ਛਤਰੀ ਤੇ, ਇਹਨੂੰ ਹੁਣ ਬਸ ਤਾਂ ਚੜਾਇਆ ਕਰਾਂਗੇ। ਲਓ ਜੀ, ਉਹ ਬੰਨ੍ਹਤਾ ਬੱਚਾ ਉੱਪਰ, ਉਹ ਬੈਠਾ ਲੈ। ਹੁਣ ਇੱਥੇ ਆਪਾਂ ਸਾਰੇ ਬੱਚੇ ਬਾਹਰ ਕੱਢਦੇ ਹਾਂ, ਨਾਲੇ ਤਾਂ ਛੋਟੇ ਹਨਾ, ਉਹਨਾਂ ਨੂੰ ਧੁੱਪ ਲਵਾਉਂਦੇ ਹਾਂ, ਵੱਡੇ ਇੱਥੇ ਜਾਲ 'ਚ ਪਾਉਂਦੇ ਹਾਂ, ਫਿਰ ਉਹਨਾਂ ਨੂੰ ਛੱਡਾਂਗੇ 10-15 ਮਿੰਟ ਜਾਲ 'ਚ ਪਾ ਕੇ ਉਡਾਵਾਂਗੇ ਉਹਨਾਂ ਨੂੰ, ਨਾਲੇ ਤੁਹਾਨੂੰ ਦਿਖਾਵਾਂਗੇ ਅੱਜ। ਲਓ ਜੀ, ਆਹ 4-5 ਬੱਚੇ ਤਾਂ ਇੱਧਰਲੇ ਵੱਡੇ ਖੁੱਡੇ ਵਾਲੇ ਹਨਾ। ਹਾਂ ਵੀ ਹਾਂ, ਲੈ ਉਹ ਬੁੜਕੀ ਜਾਂਦਾ। ਉਹਨੇ ਕਿਹਾ ਮੇਰੇ ਸਾਥੀ ਹਜੇ ਆਏ ਨਹੀਂ, ਮੈਨੂੰ ਪਹਿਲਾਂ ਹੀ ਤਾਂ ਚੜਾਤਾ। ਓਏ ਆਹ ਦੇਖ ਲਓ, ਬੱਚਾ ਵਾ ਵੱਡਾ ਹੋ ਗਿਆ ਹਨਾ। ਇਹਨਾਂ ਨੂੰ ਆਪਾਂ 2 ਕੁ ਦਿਨਾਂ ਨੂੰ ਉੱਧਰ ਦੂਜੇ ਖੁੱਡੇ ਛੱਡ ਲੈਣੇ ਦੂਜੇ ਬੱਚਿਆਂ ਨੇ, ਬਸ ਇਹਨਾਂ ਨੂੰ ਹੱਥੋਂ ਕੋਈ ਪਾਲਿਆ ਕਰਾਂਗੇ ਹੁਣ, ਨਾਲੇ ਤਾਂ ਇਹਨਾਂ ਦੇ ਮਾਂ ਪਿਓ ਨੂੰ ਰੈਸਟ ਮਿਲ ਜੂਗੀ। ਤੇ ਬਾਕੀ ਆ ਸਾਰੇ ਆ ਬਾਹਰ ਫਿਰਦੇ ਆ, ਇਹਨਾਂ ਨੂੰ ਚੱਕਦੇ ਆ ਤੇ ਜਾਲ 'ਚ ਪਾਉਂਦੇ ਆ। ਦਾਣੇ ਦੂਣੇ ਆ ਚੁਗੀ ਜਾਂਦੇ, ਚੁਗ ਲੈਣਗੇ ਜੇ 2-4 ਚੁਗਦੇ ਆ ਤਾਂ, ਤੇ ਨਹੀਂ ਸਾਰਿਆਂ ਨੂੰ ਕੱਢਦੇ ਆ ਬਾਹਰ, ਜਾਲ 'ਚ ਪਾਉਂਦੇ ਆ ਬਸ। ਇੱਥੇ ਸੱਟ ਲੈਨੇ, ਨਾਲੇ ਤਾਂ ਇਹਨਾਂ ਨੂੰ ਧੁੱਪ ਲੱਗ ਜੂ ਹਨਾ, ਬੱਚਿਆਂ ਨੂੰ ਵੀ 2 ਘੰਟੇ ਬਾਹਰ ਰਹਿਣ ਦਿੰਦੇ ਆ। ਲਓ ਜੀ, 4-5 ਹੋਰ ਲਿਆਂਦੇ ਆਪਾਂ ਉੱਧਰਲੇ ਖੁੱਡੇ 'ਚੋਂ, ਨੈੱਟ ਵਾਲੇ 'ਚੋਂ। ਇੱਕ ਤਾਂ ਆਹ ਲਾਲ ਚੀਨਾ ਜਿਹਾ, ਇੱਕ ਡੱਬਾ, ਇਹ ਵਾਹਵਾ ਵੱਡੇ ਆ, ਇੱਕ ਆਹ ਮੌਜਾ ਜਿਹਾ, ਤੇ ਇੱਕ ਬੱਚਾ ਆਹ ਚਿੱਟੀਆਂ ਵਾਲੇ ਦਾ, ਇੱਕ ਆਹ ਰਿਹਾ ਡੱਕਿਆਂ ਵਾਲਾ, ਆਹ ਵੀ ਵੱਡਾ ਹੋ ਗਿਆ ਵਾਹਵਾ। ਇਹਦੇ ਵੀ ਠੱਲ ਪਹਿਲਾਂ ਪਹਿਲਾਂ ਪਾਤੀ, ਪੈਰ ਇਹਦੇ ਮੋਟੇ ਹਨਾ, ਮੁੜ ਕੇ ਚੜ੍ਹਨੀ ਨਹੀਂ ਸੀ ਠੱਲ। ਲੈ ਹੁਣ ਕੱਢਦੇ ਆ ਵੱਡੇ ਬੱਚੇ ਉਹ ਇੱਥੇ। ਲਓ ਜੀ, ਆਹ ਚਾਰੇ ਪੰਜੇ ਬੱਚੇ ਆਪਾਂ ਇੱਥੇ ਕੱਢ ਲਏ। ਇਹਨਾਂ ਨੂੰ ਹੁਣ ਕੱਲੇ ਕੱਲੇ ਕਰਕੇ ਛੱਡਦੇ ਆ, ਨਾਲੇ ਤੁਹਾਨੂੰ ਦਿਖਾਉਣਾ ਵੀ ਕਿਹੜਾ ਕਿਵੇਂ ਆ, ਕਿਹੜਾ ਕਿਵੇਂ ਆ। ਇਹ ਸਭ ਤੋਂ ਪਹਿਲਾਂ ਤਾਂ ਆਪਣਾ ਆਹ ਵਾਲਾ ਬੱਚਾ ਜਿਹੜਾ ਤੁਹਾਨੂੰ ਮੈਂ ਤਾਂ ਕਿਹਾ ਸੀ ਉੱਡ ਗਿਆ ਸੀਗਾ, ਆਹ ਵਾਲਾ ਆ ਗਿਆ ਵਾ। ਇਹਨੂੰ ਆਪਾਂ ਆਪਦੇ ਆਪ ਨਹੀਂ ਉਡਾਉਂਦੇ ਹਨਾ, ਨਹੀਂ ਤੈਨੂੰ ਜਾਲ 'ਚ ਰਹਿਣ ਦਿੰਦੇ, ਦੂਜਿਆਂ ਨੂੰ ਉਡਾ ਕੇ ਸਕਦੇ, ਇਹਨੂੰ ਫੇਰ ਖੁੱਲ੍ਹਾ ਬਿਠਾ ਦਾਂਗੇ ਉਹਦੇ ਨਾਲ। ਸਾਰਿਆਂ ਨੂੰ ਪਹਿਲਾਂ ਆਪਾਂ ਡੰਡਿਆਂ ਵਾਲਾ ਫੜ ਲੈਂਦੇ ਹਾਂ। ਆ ਜਾ ਬੇਟਾ, ਆ ਰਿਹਾ, ਚੱਲ ਬੈਠੂਗਾ ਬੈਠੂਗਾ, ਬਹਿ ਗਿਆ। ਉਸ ਤੋਂ ਬਾਅਦ ਕਾਲ ਕਾਂਤਰਾ ਆ ਲੋ ਚਿੱਟੀਆਂ ਦਾ, ਉਹ ਬਹਿ ਗਿਆ। ਫੇਰ ਆਹ ਲਾਲ ਚੀਨਾ, ਚੱਲ ਵੀ ਇਹ ਵੀ ਬਹਿ ਗਿਆ। ਫੇਰ ਆਪਣਾ ਸ਼ੁਰਲੀ ਰਾਮ। ਬੱਚੇ ਦੀਆਂ ਡਾਈਆਂ ਮੈਂ ਬਹੁਤ ਕਰਾਤੀਆਂ ਵਾ।
ਲਓ ਜੀ, ਉਹ ਤਾਂ ਉੱਡ ਹੀ ਗਿਆ, ਉਹ ਫਿਰਦਾ। ਪਾਪੇ ਨੇ ਹਜੇ ਛੱਡੇ ਨੇਗੇ, ਛੱਡੂਗਾ ਰੋਕ ਕੇ ਹਜੇ। ਤੇ ਇਹਨਾਂ ਨੂੰ 5-7 ਮਿੰਟ ਬੈਠੇ ਰਹਿੰਦੇ ਨੇ, ਫਿਰ ਗਹਿਰ ਦਿੰਨੇ ਆਪਾਂ। ਬਾਕੀ ਇਹਨਾਂ ਨੂੰ ਉਡਾ ਕੇ ਨਾ ਫੇਰ ਇਹਨੂੰ ਖੁੱਲ੍ਹਾ ਬਿਠਾਵਾਂਗੇ ਛਤਰੀ ਤੇ। ਤੇ ਬਾਕੀ ਛੋਟੂ ਗੈਂਗ ਆਪਣੀ ਸਾਰੀ ਇੱਥੇ ਬੈਠੀ ਆ। ਇਹਨਾਂ ਨੂੰ ਹੁਣ ਧੁੱਪ ਲਵਾਇਆ ਕਰਾਂਗੇ, ਨਿੱਤ ਐਂ ਬਾਹਰ ਕੱਢ ਲਿਆ ਕਰਾਂਗੇ। ਲਓ ਜੀ, ਦਰਵਾਜ਼ਾ ਖੁੱਲ੍ਹਾ ਹੀ ਜਾਲ ਦਾ, ਆ ਵੀ ਨਿਕਲ ਗਿਆ ਬਾਹਰ। ਚੱਲ ਕੋਈ ਨਾ, ਬੈਠਾ ਰਹਿਣ ਦਿੰਦੇ ਇੱਥੇ ਹਨਾ, ਬੱਚਿਆਂ ਦੇ ਨਾਲ ਹੀ ਟਿਕਿਆ ਰਹੂਗਾ ਆਪੇ। ਤਾਂ ਇਹਨੂੰ ਆਪਾਂ ਨਹੀਂ ਜਾਣ ਦਿੰਦੇ। ਇੱਥੇ ਬੈਠਾ ਰਹੀਂ, ਹੁਣ ਗਾਂਹ ਪਿਛਾਂਹ ਨਾ ਜਾਈਂ ਚੰਗਾ, ਤੇ ਨਹੀਂ ਤੈਨੂੰ ਫੜ ਹੀ ਲੈਣੇ ਆ। ਇਹ ਫੜਿਆ ਗਿਆ, ਫੜਿਆ ਗਿਆ, ਫੜਿਆ ਗਿਆ। ਇੱਥੇ ਇਹਨੂੰ ਦਰਵਾਜ਼ਾ ਲਾ ਦਿੰਦੇ ਆ। ਰਿਸਕੀ ਸੀਗਾ ਕੰਮ ਦਾ, ਚੇਤਾ ਹੀ ਭੁੱਲ ਗਿਆ ਦਰਵਾਜ਼ਾ ਲਾਉਣ ਦਾ। ਲਓ ਜੀ, 15-20 ਮਿੰਟ ਹੋ ਚੁੱਕੇ ਆ ਤੇ ਵੰਜੀ ਆਪਾਂ ਚੱਕ ਲਈ ਆ। ਹੁਣ ਇਹਨਾਂ ਨੂੰ ਗਹਿਰ ਦਿੰਨੇ ਇਹਨਾਂ ਨੂੰ ਸਾਰਿਆਂ ਨੂੰ। ਚਲੋ ਓਏ, ਹੈ ਉੱਡ ਗਏ, ਉੱਡ ਗਏ, ਉੱਡ ਗਏ, ਉੱਡ ਹੋ ਜਾਂਦੇ ਤਿੰਨੇ। ਉੱਚੇ ਜਾਣ ਲੱਗ ਗਏ ਹੁਣ ਤਾਂ ਤਿੰਨੇ ਹੀ, ਕਾਲਕੰਤਾ ਵੀ, ਡੰਡਿਆਂ ਵਾਲਾ ਵੀ ਤੇ ਦੂਸਰਾ ਲਾਲ ਚੀਨਾ ਜਿਹਾ ਵੀ, ਤੇ ਚੌਥਾ ਆਪਣਾ ਸ਼ੁਰਲੀ। ਤੇ ਇਹ ਪੱਕੇ ਘਰ ਦੇ ਹੋ ਗਏ ਆ ਇਹ ਕਾਫੀ। ਆ ਰਹੇ ਆ ਚਾਰੇ। ਲਓ ਜੀ, ਆਹ ਬੱਚੇ ਨੂੰ ਨਾ ਹੁਣ ਖੁੱਲ੍ਹਾ ਛੱਡ ਦਿੰਨੇ ਆਪਾਂ। ਚੱਲ ਵੀ ਸ਼ੇਰਾ, ਲੈ ਐਂ ਛਤਰੀ ਤੇ ਜਾ ਵੜਦਾ, ਉੱਡ ਵੀ ਖੜਦਾ, ਪਰ ਛੋਟਾ ਕਰਕੇ ਨਾ ਹਜੇ। ਚਲੋ ਇਹਨੂੰ ਆਪਾਂ ਹੁਣ ਛੇੜਦੇ ਨੇਗੇ, ਬੈਠਾ ਰਹਿਣ ਦਿੰਨੇ ਆ। ਆਪਦੇ ਆਪ ਉੱਡ ਗਿਆ ਤਾਂ ਬਿਠਾ ਲਾਂਗੇ ਹਨਾ, ਬੱਚੇ ਹੋ ਜਾਂਦੇ ਆ ਉਹਦੇ। ਲਓ ਜੀ, ਉਹ ਦੂਜਾ ਬੱਚਾ ਵੀ ਉੱਡ ਗਿਆ, ਉਹ ਫਿਰਦਾ, ਉਹ ਜਾਂਦਾ, ਉਹ ਜਾਂਦਾ ਮੂਹਰੇ ਮੂਹਰੇ ਉਹਦੇ, ਉਹ ਵਾਲਾ। ਲਓ ਜੀ, ਬੱਚਾ ਉੱਡ ਕੇ ਆ ਗਿਆ, ਉਹ ਵੀ ਬਿਠਾ ਲਿਆ ਮੈਂ। ਇਹ ਉਹ ਬਿਠਾ ਲੈ, ਠੀਕ ਹੈ ਜੀ, ਸਿੱਧਾ ਛਤਰੀ ਤੇ ਆ ਗਿਆ। ਉਦਾਂ ਜ਼ਰੂਰ ਡਿੱਗ ਪਿਆ ਸੀ ਪਾਸੇ। ਤੇ ਆਪਦੇ ਆਪ ਜਾਨਵਰ ਉੱਡੇ ਦਾ ਨਾ ਐਂ ਫਾਇਦਾ ਵਾ, ਜਦੋਂ ਆਪੇ ਉੱਡੇ ਨਾ ਬੱਚਾ ਧੱਕਾ ਨਾ ਕਰੇ, ਫਿਰ ਆਪੇ ਆ ਜਾਂਦਾ ਹੁੰਦਾ। ਜਦੋਂ ਆਪਾਂ ਉਡਾਉਂਦੇ ਕਈ ਵਾਰ ਹਨਾ ਬੱਚਾ ਡਰ ਜਾਂਦਾ। ਬਾਕੀ ਛੋਟੇ ਇੱਥੇ ਬੈਠੇ, ਇਹਨਾਂ ਨੂੰ ਦਿੰਨੇ ਆ ਫੀਡ ਤੇ ਇੱਥੇ ਧੁੱਪੇ ਪਾ ਦਿੰਨੇ ਜਾਲ 'ਚ। ਇਹ ਸਾਰੇ ਉੱਪਰ ਹੀ ਬੈਠੇ ਰਹਿਣ ਦਾਂਗੇ, ਇਹਨਾਂ ਨੂੰ ਲਾਵਾਂਗੇ ਦੁਪਹਿਰੇ। ਸ਼ੁਰਲੀ ਹੁਣੀ ਤਿੰਨੇ ਚਾਰੇ ਉੱਡੇ ਹੀ ਫਿਰਦੇ ਆ, ਉਹ ਹੋ ਗਏ ਹੁਣ ਪੱਕੇ। ਆਪਾਂ ਨਾ ਸ਼ੁਰਲੀ ਹੁਣ ਤਾਂ ਨਾਲ ਨਾਲ ਪਹਿਲਾਂ ਨਹੀਂ ਸੀ ਛੱਡਦੇ, ਹੁਣ ਛੱਡਣ ਲੱਗ ਗਏ, ਕਿਉਂਕਿ ਇਹ ਬੱਚਿਆਂ ਦੀਆਂ ਹੋ ਗਈਆਂ 15 ਤੋਂ 20 ਉਡਾਈਆਂ ਹੋ ਗਈਆਂ। ਹਾਂ, ਕਿਉਂਕਿ ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਹਨਾ ਆਪੇ ਆ ਕੇ ਬਹਿ ਜਾਂਦੇ ਇਹਨਾਂ ਨੂੰ। ਹੁਣ ਸਾਰਾ ਇਹਨਾਂ ਨੂੰ ਘਰ ਦਾ ਪਤਾ ਵਾ। ਹੁਣ ਤੁਹਾਨੂੰ ਮੈਂ ਓਏ ਲੈ ਆਹ ਦੇਖੋ ਇਹਨਾਂ ਦੇ ਕੰਮ ਲੈ ਨਾ। ਹੁਣ ਛਤਰੀ ਤੇ ਜਾ ਵੜੇਗਾ, ਥੱਲੇ ਤਾਂ ਆ ਗਿਆ। ਇੱਕ ਨਾ ਆਹ ਦੇਖੋ ਇਹਨਾਂ ਨੂੰ ਨੈੱਟ ਦਾ ਸਾਰਾ ਰਸਤਾ ਪਤਾ, ਜਿਵੇਂ ਹੁਣ ਦਰਵਾਜ਼ਾ ਖੋਲ੍ਹਤੇ ਇਹਨਾਂ ਨੇ ਅੰਦਰ ਉੱਠ ਜਾਣਾ। ਚਲੋ ਬੈਠਾ ਰਹਿਣ ਦਿਓ, ਆਪੇ ਫਿਰਦਾ ਰਹੂਗਾ। ਹੁਣ ਮੈਨੂੰ ਲੱਗਦਾ ਡੱਬੇ ਹੁਣੀ ਵੀ ਉਤਰਨਗੇ, ਉਹਦੇ ਥੱਲੇ ਦੇਖੀ ਜਾਂਦੇ ਇਹਦੇ ਬੂਥੇ ਲਈ ਵੀ ਇਹ ਕੀ ਕਰਦਾ। ਤੇ ਹੁਣ ਅਸੀਂ ਵੀ ਕੋਸ਼ਿਸ਼ ਕਰੀਏ ਜਾਣ ਦੀ। ਨਾ ਬੇਟਾ, ਤੁਸੀਂ ਇਹਦੀ ਰੀਸ ਨਹੀਂ ਕਰਨੀ, ਤਾਂ ਜੇ ਜਿਹਾ ਹੈਗਾ ਹੈਗਾ। ਓਏ ਚੰਟ ਪਾਲਟੀ, ਚੱਲ ਉੱਪਰ ਜਾ ਵੜੇਗਾ। ਲੈ ਹੜ, ਆ ਜਾ, ਆ ਆ ਆ ਆ ਜਾ।
ਆ ਦੇ ਆ ਦੇ ਕਿਵੇਂ ਭੱਜਦਾ ਲੈ। ਜਾ ਛਤਰੀ ਤੇ ਜਾਏਗਾ। ਇਹ ਉਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬੈਠਾ ਰਹੇ ਇੱਥੇ ਥੱਲੇ, ਪਤਾ ਨਹੀਂ ਕੀ ਕਰਨ ਆਉਂਦੇ ਆ। ਤੇ ਬਾਕੀ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਧਰ ਫਿਰਦੇ ਆਪਣੇ ਜਾਨਵਰ। ਆ ਰਿਹਾ ਆ ਲਾਲ ਕਾਂਤਾ, ਉਹ ਕਾਲ ਕਾਂਤਰਾ ਆਦੇ ਮਗਰ ਆ ਗਿਆ। ਲਓ ਜੀ, ਕਾਫੀ ਟਾਈਮ ਹੋ ਗਿਆ, ਬਾਕੀ ਉੱਡੇ ਹੀ ਫਿਰਦੇ, ਹਜੇ ਕੋਈ ਨਹੀਂ ਬਹਿਣ ਦਾ ਸਮਾਚਾਰ ਕਿਸੇ ਦੇ। ਬਾਕੀ ਇਹਨਾਂ ਦਾ ਨਹੀਂ ਪਤਾ ਹਨਾ ਕਦੋਂ ਆਉਣ, ਤੇ ਆਪਾਂ ਇੱਕ ਦਿਨ ਸਪੈਸ਼ਲ ਇਹਨਾਂ ਤੇ ਵੀਡੀਓ ਬਣਾ ਲਾਂਗੇ ਵੀ ਕਿੰਨਾ ਟਾਈਮ ਕਰਦੇ ਆ ਉਡਾ ਕੇ, ਕੱਲ੍ਹ ਪਰਸੋਂ ਤੱਕ ਜਦੋਂ ਵੀ। ਤੇ ਬਾਏ ਵੀ ਮਿੱਤਰੋ, ਬਾਕੀ ਤੁਸੀਂ ਕਮੈਂਟ ਕਰਿਆ ਕਰੋ ਜੇ ਕੋਈ ਗੱਲਬਾਤ ਪੁੱਛਣੀ ਆ ਤਾਂ ਹਨਾ। ਬਾਕੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਣਾ ਹੁੰਦਾ ਜੇ ਕੋਈ ਗੱਲਬਾਤ ਮੈਨੂੰ ਨਹੀਂ ਪਤਾ ਕਬੂਤਰਾਂ ਬਾਰੇ। ਤੇ ਬਾਕੀ ਤੁਸੀਂ ਕਮੈਂਟ ਕਰਿਓ ਵੀ ਹੁਣ ਆਪਾਂ ਅਗਲਾ ਜਾਨਵਰ ਕਿਹੜਾ ਲੈ ਕੇ ਆਈਏ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਤੁਸੀਂ ਕਮੈਂਟ ਕਰਿਓ ਜ਼ਰੂਰ ਵੀ ਜਾਨਵਰ ਹੋਰ ਕਿਹੜੇ ਲੈ ਕੇ ਆਈਏ। ਮੁਰਗੀਆਂ ਲੈ ਕੇ ਆਈਏ, ਬੱਕਰੀ ਲੈ ਕੇ ਆਈਏ ਕਿ ਹੋਰ ਫੈਂਸੀ kabootar ਦਾ ਵੈਸੇ ਛੱਡ ਖੜਾ ਯਾਰ, ਉਹ ਤਾਂ ਆਪਾਂ ਕੀ ਕਰਾਉਣੇ ਹਨਾ, ਐਵੇਂ ਮੁੜ ਕੇ ਆਪਣੇ kabootar ਖਰਾਬ ਕਰਨਗੇ। ਆਪਾਂ ਛੱਡਣੀਆਂ ਬਾਜੀਆਂ ਬੂਜੀਆਂ ਤੇ ਕੰਮ ਹੋ ਜੂ ਖਰਾਬ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਕਰ ਲਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ ਵੀ ਸੋਹਣਿਓ।